ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਸਾਹਿਬ ਭਾਈ amritpal Singh, ਜੋ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਐਮਪੀ ਦੀ ਚੋਣ ਜਿੱਤ ਚੁੱਕੇ ਨੇ, ਪਰ ਜਿਨ੍ਹਾਂ ਨੂੰ ਸਮੇਂ ਦੀ ਸਰਕਾਰ ਨੇ ਦੋ ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਦੇ ਬਾਵਜੂਦ ਵੀ ਰਿਹਾ ਨਹੀਂ ਕੀਤਾ, ਤੇ ਉਹਨਾਂ ਦੀ ਰਿਹਾਈ ਦੇ ਲਈ ਜਿਸ ਤਰ੍ਹਾਂ ਪੂਰੇ ਪੰਜਾਬ ਤੇ ਪੰਜਾਬ ਤੇ ਬਾਹਰ ਵਸਦੇ ਸਿੱਖਾਂ ਦੇ ਮਨਾਂ ਦੇ ਵਿੱਚ ਇੱਕੋ ਗੱਲ ਆ ਕਿ ਭਾਈ amritpal Singh ਦੀ ਰਿਹਾਈ ਕਦੋਂ ਹੋਊਗੀ, ਕਿਉਂਕਿ ਇਹ ਭਾਰਤ ਸਰਕਾਰ ਦੇ ਵਿੱਚ ਇੱਕ ਪਾਸੇ ਰਵਨੀਤ ਬਿੱਟੂ, ਜਿਹਨੂੰ ਲੋਕਾਂ ਨੇ ਨਕਾਰਿਆ ਤੇ ਹਰਾਇਆ, ਉਹਨੂੰ ਭਾਰਤ ਦੀ ਬੀਜੇਪੀ ਸਰਕਾਰ ਨੇ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਲਾਉਂਦਿਆਂ ਹੋਇਆਂ ਮੰਤਰੀ ਮੰਡਲ ਦੇ ਵਿੱਚ ਮੰਤਰੀ ਬਣਾ ਕੇ ਸ਼ਾਮਲ ਕਰ ਲਿਆ। ਦੂਜੇ ਪਾਸੇ ਭਾਈ amritpal Singh, ਜਿਹੜਾ ਸਿੱਖ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਅੰਮ੍ਰਿਤ ਦੇ ਲੜ ਲਾਉਂਦਾ ਸੀ, ਗੁਰੂ ਦੇ ਲੜ ਲਾਉਂਦਾ ਸੀ, ਉਹਨੂੰ ਸਮੇਂ ਦੀਆਂ ਸਰਕਾਰਾਂ ਨੇ ਜੇਲ੍ਹਾਂ ਵਿੱਚ ਤਾਂ ਬੰਦ ਕੀਤਾ, ਪਰ ਜਦੋਂ ਅੱਜ ਲੋਕਾਂ ਨੇ ਵੱਡਾ ਫਤਵਾ ਦਿੱਤਾ, ਇਹਦੇ ਬਾਵਜੂਦ ਵੀ ਇਹ ਢੀਠ ਸਰਕਾਰਾਂ, ਪੰਜਾਬ ਦੀ ਸਰਕਾਰ ਤੇ ਦਿੱਲੀ ਦੀ ਸਰਕਾਰ ਨੇ ਉਹਦੀ ਰਿਹਾਈ ਦੇ ਉੱਤੇ ਕੋਈ ਵੀ ਕੋਈ ਵੀ ਪ੍ਰਤੀਕਰਮ ਨਹੀਂ ਦਿੱਤਾ। ਅੱਗੋਂ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਅੱਜ ਦਾ ਜਿਹੜਾ ਇਹ ਸਾਡੀ ਇਹ ਮੀਟਿੰਗ ਆ, ਇਹਦੇ ਵਿੱਚ ਭਾਈ amritpal Singh ਦੀ ਰਿਹਾਈ ਦੇ ਲਈ ਹੁਣ ਸਿੱਖ ਸੰਗਤਾਂ ਨੂੰ ਸੜਕਾਂ ਤੇ ਉਤਰਨਾ ਪਊਗਾ, ਕਿਉਂਕਿ ਅਸੀਂ ਨਿਮਰਤਾ ਨਾਲ ਵੀ ਵੇਖਿਆ, ਅਸੀਂ ਵੋਟਾਂ ਦੇ ਨਾਲ ਵੀ ਦੱਸ ਦਿੱਤਾ ਕਿ ਇਹ ਲੋਕਾਂ ਦਾ ਮਸੀਹਾ ਹੈ, ਇਹ ਕੋਈ ਕ੍ਰਿਮੀਨਲ ਨਹੀਂਗਾ ਬੰਦਾ। ਪਰ ਸਮੇਂ ਦੀ ਸਰਕਾਰ ਜਿਹੜੀ ਹੈ, ਜਿਹੜੀ ਕ੍ਰਿਮੀਨਲ ਲੋਕਾਂ ਨੂੰ ਤਾਂ ਪਾਲ ਰਹੀ ਹੈ, ਪਰ ਜਿਹੜੇ ਧਰਮੀ ਲੋਕ ਹੈ ਉਹਨਾਂ ਦੀ ਜ਼ਬਾਨ ਬੰਦ ਕਰਨ ਦੇ ਲਈ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਕੀਤੇ ਹੋਏ ਨੇ। ਸੋ ਅੱਜ ਦੀ ਇਸ ਮੀਟਿੰਗ ਦੇ ਵਿੱਚ ਬਾਘਾ ਪੁਰਾਣਾ ਹਲਕਾ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ, ਨਿਹੰਗ ਸਿੰਘ ਜਥੇਬੰਦੀਆਂ ਅਤੇ ਸੰਤ ਸੰਪਰਦਾਵਾਂ, ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ, ਫੈਡਰੇਸ਼ਨਾਂ, ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇੱਕ ਬੰਦੀ ਛੋੜ ਮਾਰਚ, ਜੋ ਕਿ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਹਲਕਾ ਬਾਘਾ ਪੁਰਾਣੇ ਦੀਆਂ ਸੰਗਤਾਂ ਨੇ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਫੈਡਰੇਸ਼ਨਾਂ, ਸੰਤ ਸਮਾਜ ਸਾਰਿਆਂ ਨੇ ਰਲ ਕੇ ਬਾਰਾਂ ਤਰੀਕ ਬਾਰਾਂ ਜੁਲਾਈ ਦਿਨ ਸ਼ੁੱਕਰਵਾਰ ਨੂੰ, ਜੋ ਕਿ ਨੱਥੂ ਵਾਲਾ ਨੱਥੂ ਵਾਲਾ ਗਰਬੀ ਗੁਰਦੁਆਰਾ ਸਾਹਿਬ ਤੋਂ, ਮੇਨ ਰੋਡ ਤੋਂ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ, ਗੁਰਦੁਆਰਾ ਬਾਬਾ ਮਹਿਤਾਬ ਸਿੰਘ ਤੋਂ ਸ਼ੁਰੂ ਹੋ ਕੇ ਜੋ ਲੰਗੇਆਣਾ ਪੁਰਾਣਾ, ਲੰਗੇਆਣਾ ਨਵਾਂ, ਆਲਮ ਵਾਲਾ, ਬਾਘੇ ਪੁਰਾਣਾ, ਨੱਥੋਕੇ, ਫੂਲੇਵਾਲਾ, ਮਾਣੂਕੇ, ਅੱਗੇ ਪੱਤੋ ਹੁੰਦਾ ਹੋਇਆ ਨਿਹਾਲ ਸਿੰਘ ਵਾਲੇ ਦੀ ਧਰਤੀ ਤੇ ਜਾ ਕੇ ਇਸ ਬੰਦੀ ਛੋੜ ਮਾਰਚ ਦੀ ਸਮਾਪਤੀ ਹੋਣੀ ਹੈ। ਸੋ ਅਸੀਂ ਸਾਰੇ ਹੀ ਪਿੰਡਾਂ ਦੇ ਨੌਜਵਾਨਾਂ ਨੂੰ, ਪੰਥ ਦਰਦੀਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਹੁਣ ਭਾਈ amritpal Singh ਦੀ ਰਿਹਾਈ ਦੇ ਲਈ, ਜਿੱਥੇ ਅਸੀਂ ਤਪਦੀ ਧੁੱਪ ਦੇ ਵਿੱਚ ਵੋਟਾਂ ਪਾਉਣ ਦੇ ਲਈ ਦਿਨ ਰਾਤ ਇੱਕ ਕੀਤਾ ਹੋਇਆ ਸੀ, ਆਓ ਆਪਣੀ ਕੌਮ ਦੇ ਆਗੂ ਨੂੰ ਜੇਲ੍ਹ ਚੋਂ ਕਢਾਉਣ ਦੇ ਲਈ ਇਸ ਬੰਦੀ ਛੋੜ ਮਾਰਚ ਦਾ ਹਿੱਸਾ ਬਣੀਏ, ਤਾਂ ਕਿ ਪੰਜਾਬ ਅਤੇ ਦਿੱਲੀ ਦੀ ਸਰਕਾਰ ਇਹਦੇ ਕੰਨ ਖੋਲ੍ਹੇ ਜਾ ਸਕਣ, ਇਹ ਗੂੰਗੀ ਬੋਲੀ ਸਰਕਾਰ ਨੂੰ ਦੱਸਿਆ ਜਾ ਸਕੇ ਕਿ ਪੰਜਾਬ ਦੇ ਲੋਕ ਸੜਕਾਂ ਤੇ ਉਤਰ ਚੁੱਕੇ ਨੇ। ਭਾਈ amritpal Singh ਅਤੇ ਉਹਦੇ ਸਾਥੀਆਂ ਨੂੰ ਜੇਕਰ ਰਿਹਾ ਨਾ ਕੀਤਾ ਗਿਆ ਤੇ ਆਉਂਦੇ ਦਿਨਾਂ ਦੇ ਵਿੱਚ ਇਹ ਕਾਫਲੇ ਵੱਡੇ ਹੁੰਦੇ ਜਾਣਗੇ, ਇਹ ਕਾਫਲੇ ਸੜਕਾਂ ਨੂੰ ਰੋਕਣ ਦਾ ਸਬੱਬ ਵੀ ਬਣਨਗੇ, ਇਹ ਕਾਫਲੇ ਧਰਨਿਆਂ ਤੱਕ ਵੀ ਜਾਣਗੇ। ਸੋ ਅਸੀਂ ਜਿੱਥੇ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ, ਉੱਥੇ ਪੰਜਾਬ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਤੇ ਸੈਂਟਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਸਿੱਖਾਂ ਦੇ ਨਾਲ ਹੁੰਦੀ ਧੱਕੇਸ਼ਾਹੀ ਜਿਹੜੀ ਹੈ, ਉਹਨੇ ਅੱਜ ਸਿੱਖਾਂ ਦੇ ਮਨ ਦੇ ਵਿੱਚ ਇੱਕ ਵੱਡਾ ਰੋਸ ਪੈਦਾ ਕੀਤਾ ਹੋਇਆ। ਅੱਜ ਭਾਈ amritpal Singh ਜੋ ਸਿੱਖਾਂ ਦੇ ਵੋਟਾਂ ਦੇ ਨਾਲ, ਪੰਜਾਬੀਆਂ ਦੀਆਂ ਵੋਟਾਂ ਦੇ ਨਾਲ ਵੱਡੀ ਜਿੱਤ ਪ੍ਰਾਪਤ ਕਰ ਗਿਆ, ਇਹਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ ਤਾਂ ਕਿ ਇਹ ਜਰਨੈਲ ਕੌਮ ਦੀ ਅਗਵਾਈ ਕਰੇ, ਕੌਮ ਦੇ ਨਸ਼ਿਆਂ ਵਿੱਚ ਡੁੱਬ ਚੁੱਕੇ ਨੌਜਵਾਨਾਂ ਨੂੰ ਵਾਪਸ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢੇ ਅਤੇ ਅੰਮ੍ਰਿਤ ਸੰਚਾਰ ਦੀ ਲਹਿਰ ਚਲਾ ਕੇ ਪੰਜਾਬ ਦੀ ਧਰਤੀ ਦੇ ਉੱਤੇ khalsapanth ਦੀ ਜਿਹੜੀ ਚੜ੍ਹਦੀ ਕਲਾ ਇਹਨੂੰ ਕੀਤਾ ਜਾਵੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਇਸ ਬੰਦੀ ਛੋੜ ਮਾਰਚ ਦਾ ਹਿੱਸਾ ਸਾਰੀਆਂ ਸੰਗਤਾਂ ਸਵੇਰੇ ਨੌ ਵਜੇ ਇਹ ਮਾਰਚ ਗੁਰਦੁਆਰਾ ਬਾਬਾ ਮਹਿਤਾਬ ਸਿੰਘ ਨੱਥੂ ਵਾਲਾ ਗਰਬੀ ਤੋਂ ਸ਼ੁਰੂ ਹੋਣਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਉੱਥੇ ਮੋਟਰਸਾਈਕਲਾਂ ਦੇ ਉੱਤੇ ਵੱਡੇ ਕਾਫਲੇ ਦੇ ਵਿੱਚ ਆਪਾਂ ਪਹੁੰਚੀਏ ਤਾਂ ਕਿ ਇਹ ਕਾਫਲਾ ਪੂਰੇ ਪੰਜਾਬ ਦੇ ਵਿੱਚ ਇੱਕ ਸੁਨੇਹਾ ਦੇਵੇ ਤੇ ਪੂਰੇ ਪੰਜਾਬ ਦੇ ਵਿੱਚੋਂ ਇਹੋ ਜਿਹੀਆਂ ਲਹਿਰਾਂ ਸੜਕਾਂ ਤੇ ਉੱਠਣ ਤੇ ਭਾਈ ਸਾਹਿਬ ਨੂੰ ਛੱਡਣ ਦੇ ਲਈ ਸਮੇਂ ਦੀਆਂ ਸਰਕਾਰਾਂ ਮਜਬੂਰ ਹੋਣ। ਸਾਰੀਆਂ ਸੰਗਤਾਂ ਦਾ ਧੰਨਵਾਦ, ਸਾਰੇ ਵੀਰਾਂ ਦਾ ਧੰਨਵਾਦ, ਨਿਹੰਗ ਸਿੰਘ ਜਥੇਬੰਦੀਆਂ ਦਾ, ਬਾਬਾ ਜੀ ਦਾ, ਜਗਸੀਰ ਸਿੰਘ ਦਾ, ਫੌਜੀ ਸਾਹਿਬ ਦਾ, ਸਾਰਿਆਂ ਦਾ ਔਰ ਵਾਰਸ ਪੰਜਾਬ ਜਥੇਬੰਦੀ ਦੇ ਸਾਡਾ ਹਲਕਾ ਬਾਘਾ ਪੁਰਾਣਾ ਦੇ ਜਸਵੀਰ ਸਿੰਘ, ਜਬਰਵੀਰ ਸਿੰਘ, ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।